ਹੁਣ ਰੋਈਂ ਜੇ ਨਾ, ਜਾਂਦੀ ਹੋਈ ਦਿਲ ਜਿਹਾ ਕਾਹਲਾ ਮੇਰਾ ਵੀ ਇੰਨੀ ਜੀ ਲੱਗਣਾ ਫਿਰ।
ਐਵੇਂ ਟੈਨਸ਼ਨ ਲਈ ਜਾਂਦਾ।
ਅੱਛਾ, ਜਦੋਂ ਮੈਂ ਹੋਇਆ ਸੀ ਤੂੰ ਮੈਨੂੰ ਇੱਥੇ ਲੈ ਕੇ ਆਈ ਸੀ, ਹੈਂ?
ਇੱਥੇ ਲੈ ਕੇ ਆਈ।
ਠੀਕ ਆ ਮੰਮੀ, ਓਕੇ, ਫੋਨ ਲਾਊਂ ਜਾ ਕੇ।
ਚੰਗਾ, ਚੰਗਾ।
ਆਹ ਦੇਖ ਲਓ ਪਿੱਪਲ, ਇਹਨੂੰ ਲੱਗਦੇ ਆ ਪਤਾਸੇ।
ਜਾ ਤੂੰ ਮੂਹਰੇ ਨਣਦੋਈਆ। 2 ਘੰਟੇ ਤਾਂ ਪਹਿਲਾਂ ਅੰਦਰ ਜਾਣਾ, 2 ਘੰਟੇ ਪਹਿਲਾਂ ਅੰਦਰ ਜਾਣਾ। 6 ਵਜੇ ਕਿੱਥੋਂ ਤੁਰ ਜਾਓਗੇ? ਤੁਹਾਨੂੰ 2-2:30 ਵਜੇ ਤੁਰਨਾ ਪੈਣਾ। ਫਿਰ ਵੀ 2 ਘੰਟਿਆਂ ਦਾ ਰਾਹ ਹੈ ਇਹ ਏਅਰਪੋਰਟ ਤੱਕ।
ਬੇਬੇ ਦੇ ਸੀਨੇ ਲੱਗ ਕੇ ਬੇਬੇ ਦੀ ਗੋਦ ਦਾ ਨਿੱਘ ਲੈ ਰਿਹਾ ਸੀ। ਪਤਾ ਨਹੀਂ ਹੁਣ ਕਦੋਂ ਮਿਲਾਂਗੇ, ਕਦੋਂ ਆਏ ਪਵਾਂਗੇ। ਅੰਦਰੋਂ ਅੰਦਰ ਹੀ ਮੈਂ ਪੂਰਾ ਰੋਈ ਜਾਂਦਾ ਸੀ, ਪਰ ਬੇਬੇ ਨੂੰ ਸ਼ੋਅ ਨਹੀਂ ਹੋਣ ਦਿੱਤਾ।
ਦੋ ਗੱਡੀਆਂ 'ਤੇ ਜਾਵਾਂਗੇ।
ਰੋ ਅੰਦਰੋਂ ਅੰਦਰ ਹੀ ਬੇਬੇ ਵੀ ਰਹੀ ਸੀ, ਪਰ ਉਹ ਮੈਨੂੰ ਹੌਸਲਾ ਦੇ ਰਹੀ ਸੀ। ਪਰ ਮੇਰਾ ਸੱਚੀ ਬਹੁਤ ਮਨ ਖਰਾਬ ਹੋਇਆ ਪਿਆ ਸੀ। ਕਿਸੇ ਨੂੰ ਸ਼ੌਕ ਨਹੀਂ ਹੁੰਦਾ ਮਾਂ ਪਿਓ, ਘਰ-ਬਾਰ, ਪਿੰਡ ਛੱਡਣ ਦਾ, ਬਸ ਮਜਬੂਰੀਆਂ ਮਾਰ ਜਾਂਦੀਆਂ ਬੰਦੇ ਨੂੰ।
ਓ ਨਾ। ਓ ਜਾਵਾਂਗੇ, ਤੂੰ ਟੈਨਸ਼ਨ ਕਿਉਂ ਲਈ ਜਾਨਾ? ਤੂੰ ਟੈਨਸ਼ਨ ਕਾਹਤੋਂ ਲੈਨਾ? ਨਹਾ ਲਾ ਨਹਾਉਣਾ ਤਾਂ। ਐਵੇਂ ਟੈਨਸ਼ਨ ਲਈ ਜਾਂਦਾ। 7 ਵਜੇ ਅਰਦਾਸ ਹੋਣੀ ਆ ਉੱਥੇ ਬਾਬੇ ਦੇ। ਇੱਕ ਉਹ ਭੱਠਲਾਂ ਦਾ, ਉਹਦਾ ਨਾਂ ਖਨੀ ਕੀ ਆ?
ਜੀਤਾ।
ਜੀਤਾ? ਜੀਤਾ। ਬਸ ਇੱਕ ਉਹ ਆ।
ਕਿੱਥੇ ਚੱਲੇ ਆ?
ਬਾਬੇ ਸ਼ਹੀਦੀ ਦਸਵੀਂ ਆ।
ਇੱਥੇ ਪਿੱਪਲਾਂ ਨੂੰ ਲੱਗਣ ਪਤਾਸੇ।
ਪਤਾਸੇ। ਹਾਂ। ਲੱਗਦੇ ਆ ਬਈ। ਉਹ ਗਿੱਲ ਨੇ ਫਿਰਨਾ, ਭੱਜੇ ਨੇ ਵਿਚਾਰੇ ਨੇ। ਭੈਣੇ, ਭੈਣੇ, ਇੱਥੇ ਬਹਿ ਜਾਓ, ਬਹਿ ਜਾਓ, ਚਾਹ ਪੀ ਕੇ ਜਾਇਓ ਚਾਹ।
ਆਹ ਦੇਖ ਲਓ ਪਿੱਪਲ, ਇਹਨੂੰ ਲੱਗਦੇ ਆ ਪਤਾਸੇ।
ਉਹ ਪਿੱਪਲ ਨੂੰ।
ਇਹ ਬਣਾ ਕੇ ਲਿਆਈ ਸੀ?
ਹਾਂ।
ਆਹ ਉਹ ਪਿੱਪਲ ਆ ਜਿਹਨੂੰ ਪਤਾਸੇ ਲੱਗਦੇ ਜੀ ਆਪਣੇ ਪਿੰਡ ਬਾਬੇ ਸ਼ਹੀਦੀ, ਤੇ ਬੇਬੇ ਕਰ ਰਹੀ ਆ ਅਰਦਾਸ ਸੁੱਖ ਸ਼ਾਂਤੀ ਲਈ। ਤੇ ਆਹ ਜਿਹੜੇ ਝੰਡੇ ਆ ਇੱਥੇ, ਜਿਹਦਾ ਨਵਾਂ ਵਿਆਹ ਹੁੰਦਾ ਉਹ ਝੰਡੇ ਚੜ੍ਹਾ ਕੇ ਜਾਂਦੇ ਆ, ਤੇ ਮਨ ਦੀ ਹਰ ਇੱਛਾ ਪੂਰੀ ਹੁੰਦੀ ਆ ਇੱਥੇ ਆਪਣੇ ਪਿੰਡ ਬਾਬੇ ਸ਼ਹੀਦਾਂ ਦੇ। ਆਹ ਬੋਰਡ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹਦੇ ਉੱਤੇ ਪੂਰੀ ਜਾਣਕਾਰੀ ਦਿੱਤੀ ਵੀ ਇੱਥੇ ਜੋ ਵੱਡਾ ਘੱਲੂਘਾਰਾ ਹੋਇਆ ਸੀਗਾ 1762 ਈਸਵੀ ਦੇ ਵਿੱਚ। ਆਹ ਪਤਾਸੇ ਆ ਜੀ ਜਿਹੜੇ ਪਿੱਪਲ ਨੂੰ ਲੱਗਦੇ ਆ। ਬਕਾਇਦਾ ਤਸਵੀਰਾਂ ਖਿੱਚ ਕੇ ਲਾਈਆਂ ਤਾਂ ਜੋ ਦੂਰੋਂ ਨੇੜਿਓਂ ਆਉਂਦੀ ਆ ਜਿਹੜੀ ਸੰਗਤ, ਉਹ ਦਰਸ਼ਨ ਕਰਦੀ ਆ।
ਵਧੀਆ ਜੀ।
ਆਹ ਉਹ ਇਤਿਹਾਸਕ ਪਿੱਪਲ ਆ ਜੀ, ਜਿਹਦੇ ਥੱਲੇ ਜੰਗ ਹੋਈ ਸੀ, ਸਿੰਘਾਂ ਨੇ ਸ਼ਹੀਦੀਆਂ ਪਾਈਆਂ ਸੀ। ਇਸ ਪਿੱਪਲ ਨੂੰ ਗੁਰੂ ਸਾਹਿਬ ਦੀ ਕਿਰਪਾ ਨਾਲ ਪਤਾਸੇ ਲੱਗਦੇ ਆ। ਦੂਰੋਂ ਨੇੜਿਓਂ ਸੰਗਤਾਂ ਵੱਡੀ ਗਿਣਤੀ 'ਚ ਆਉਂਦੀਆਂ। ਹਰੇਕ ਮਹੀਨੇ ਦਸਵੀਂ ਲੱਗਦੀ ਹੈ ਇੱਥੇ ਆਪਣੇ ਪਿੰਡ ਬਾਬੇ ਸ਼ਹੀਦਾਂ ਦੇ, ਤੇ ਮਨ ਦੀ ਜੋ ਹਰ ਇੱਛਾ ਪੂਰੀ ਹੁੰਦੀ ਹੈ ਇੱਥੇ।
ਅੱਛਾ, ਜਦੋਂ ਮੈਂ ਹੋਇਆ ਸੀ ਤੂੰ ਮੈਨੂੰ ਇੱਥੇ ਲੈ ਕੇ ਆਈ ਸੀ?
ਇੱਥੇ ਲੈ ਕੇ ਆਏ ਸੀ। ਬਾਪੂ ਕਹਿੰਦਾ ਸੀ ਮੈਂ ਇੱਥੇ ਰਹਿਣਾ।
ਹੈਂ?
ਤੇਰਾ ਨਾਨਾ ਕਹਿੰਦਾ ਮੈਂ ਇੱਥੇ ਰਹਿਣਾ।
ਅੱਛਾ, ਨਾਨਾ ਕਹਿੰਦਾ ਮੈਂ ਇੱਥੇ ਰਹਿਣਾ ਹੈ।
ਹਾਂ, ਫਿਰ ਉਹ ਇੱਥੇ ਹੀ ਲੈ ਕੇ ਆਏ।
ਬਾਬੇ ਸਾਧੂ ਰਾਮ ਦੇ ਹੈ।
ਹਾਂ, ਅਸੀਂ ਤਾਂ ਇੱਥੇ ਹੀ ਰਹਿੰਦੇ ਹੁੰਦੇ, ਛੋਟੇ ਛੋਟੀਆਂ ਸਾਰੀਆਂ ਹੀ ਇੱਥੇ ਹੀ ਰਹਿੰਦੀਆਂ ਹੁੰਦੀਆਂ, ਸਾਰੀਆਂ ਛੋਟੀਆਂ ਛੋਟੀਆਂ।
ਅੱਛਾ।
ਸੱਤੂ ਹੋਣੀ, ਗਿਆਨੋ ਹੋਣੀ, ਸਾਰੀਆਂ ਇੱਥੇ ਹੀ ਖੇਡਦੀਆਂ ਹੁੰਦੀਆਂ ਬਾਬੇ ਜੀ ਕੋਲ। ਬਹੁਤ ਵੱਡੀਆਂ ਵੱਡੀਆਂ ਜੱਟਾਂ ਸੀ।
ਬਾਬਾ ਸਾਧੂ ਰਾਮ ਜੀ ਦੇ।
ਤੇ ਉੱਠ ਖੜ ਭਾਈ।
ਉੱਠ ਖੜਿਆ।
ਇਹ ਤਾਂ ਹੁਣ ਆਹ ਵੱਲ ਉੱਚਾ ਕਰਤਾ, ਤਾਂ ਛੋਟਾ ਸੀ।
ਅੱਛਾ।
ਪਿੱਛੇ ਕੋਠੜੀਆਂ ਹੁੰਦੀਆਂ ਸੀ। ਬਾਪੂ ਨੂੰ ਕਹਿਣਾ, ਜਿਉਣ ਸਿਆਂ ਇਹਨਾਂ ਨੂੰ ਕਹਿ ਦਿਓ ਬੇਟੀਆਂ ਨੂੰ ਸਮਾ ਲੈਣਗੀਆਂ।
ਬਾਬਾ ਸਾਧੂ ਰਾਮ। ਹੂੰ। ਹੂੰ।
ਅਸੀਂ ਕਹਿਣਾ ਬਾਬਾ ਇਹ ਤਾਂ ਲੜਦੇ ਯਾਰ ਮੰਨ ਲੈ ਤਾਂ।
ਹੂੰ। ਨਾਨਾ ਨੇ ਕਿਹਾ ਸੀ ਵੀ ਇੱਥੇ ਲੈ ਕੇ ਤੂੰ ਜਦੋਂ ਮੈਂ ਹੋਇਆ ਸੀ ਪਹਿਲੀ ਵਾਰ ਇੱਥੇ ਲੈ ਕੇ ਆਈ ਸੀ ਬਾਬੇ ਸਾਧੂ ਰਾਮ ਦੇ।
ਹਾਂ ਹਾਂ, ਨਾਨੇ ਨੇ, ਹਾਂ, ਉਹ ਕਹਿੰਦਾ ਮੈਂ ਬਾਬੇ ਸਾਧੂ ਰਾਮ ਦੇ ਰਹਿਣਾ।
ਅੱਛਾ।
ਇੱਥੇ ਹੀ ਸੀ ਭਗਤੀ ਕਰਦਾ ਬਾਪੂ ਮੇਰਾ ਬਾਹਲਾ।
ਅੱਛਾ, ਇੱਥੇ ਵੱਧ ਆਉਂਦਾ ਸੀ ਨਾਨਾ।
ਉਹਦੇ ਨਾਲ ਹੀ ਅਸੀਂ ਆ ਜਾਂਦੀਆਂ ਸੀ, ਇੱਥੇ ਖੇਡਦੀਆਂ ਰਹਿੰਦੀਆਂ ਸੀ।
ਅੱਛਾ।
ਪ੍ਰਸ਼ਾਦਾ ਬਣਾ ਕੇ ਲਿਆਉਣਾ ਘਰੋਂ, ਬੇਬੇ ਨੇ ਬਣਾ ਦੇਣਾ, ਬਾਪੂ ਜੀ ਨੇ ਚੱਕ ਲਿਆਉਣਾ, ਫਿਰ ਇੱਥੇ ਆ ਕੇ ਖਾਣਾ, ਬਾਬਾ ਜੀ ਨੂੰ ਛਕਾਉਣਾ।
ਹੂੰ। ਤਾਂ ਹੀ ਮਾਮੇ ਹੁਣੀ ਵੀ ਇੱਥੇ ਹੀ ਆਉਂਦੇ ਆ ਹਨਾ।
ਸਾਰੇ ਇੱਥੇ ਹੀ ਹੁੰਦੇ ਆ। ਨਾ ਜੀ ਨਾਨਕਿਆਂ ਦਾ। ਹਾਂ,
ਮੈਂ ਤਾਂ ਦੇਖਦਾ ਰਹਿੰਦਾ, ਤੂੰ ਦੇਖ ਆਪਦਾ ਪਿੰਡ ਕਿੰਨਾ ਬਦਲ ਗਿਆ।
ਬਾਹਲਾ ਬਦਲ ਗਿਆ।
ਹੈਂ?
ਉਹ ਦਰਸ਼ੂ ਕਾ ਘਰ ਆ ਸਾਡੇ ਸਕਿਆਂ ਦਾ।
ਅੱਛਾ, ਦੇਖ ਲਾ, ਆਹ ਵਿਚਾਲਣ ਵਾਲੀ ਗਲੀ ਆ।
ਆਹਾ ਸਾਹਮਣੇ।
ਹਾਂ,
ਆਹ ਗਿਆ ਦਰਸ਼ੂ ਕਾ ਘਰ ਆ
ਅੱਛਾ, ਆ ਅੰਦਰਲਾ ਗੁਰਦੁਆਰਾ ਆ ਗਿਆ।
ਸਾਡੇ ਸਕਿਆਂ ਦਾ। ਹਾਂ, ਨਾ ਕਿੱਥੇ ਲਿਜਾਵੇਂਗਾ ਹੁਣ?
ਹਾਂ, ਆ ਜਾਓ ਆ ਜਾਓ, ਆਉਣਾ ਇਹਨੇ ਗਾਹਾਂ ਹੀ ਆਊ। ਤੁਹਾਡੇ ਪਿੰਡ ਦੀਆਂ ਤਾਂ ਗਲੀਆਂ ਹੀ ਵਾਲੀਆਂ ਭੀੜੀਆਂ ਵਾ।
ਮੈਂ ਤਾਂ ਗਈ ਪੀੜੀਆਂ ਹੋ ਗਈਆਂ ਹੁਣ ਬਹੁਤ।
ਆ ਵਿਚਾਲਾ ਆ ਗਿਆ, ਦੇਖ ਲਾ ਪਿੰਡ ਦਾ।
ਪਿੰਡ ਦਾ ਵਿਚਾਲਾ ਆਹ ਸੈਂਟਰ ਆ ਇਹ।
ਹਾਂ, ਇੱਥੇ ਆ ਕੇ ਬਹੁਤ ਬੈਠੇ ਆ ਅਸੀਂ, ਇੱਥੇ ਬਹੁਤ ਖੇਡੇ ਆ ਅਸੀਂ ਆ ਕੇ।
ਹੂੰ
ਮੈਂ, ਜੱਗੀ ਹੁਣੀ ਸਾਰੇ ਅਸੀਂ ਇੱਥੇ ਆ ਜਾਂਦੇ ਹੁੰਦੇ ਸੀ। ਆ ਪਾਲੀ ਦੀ ਦੁਕਾਨ, ਪਾਲੀ ਕੀ ਦੁਕਾਨ ਆ ਗਈ ਯਾਰ ਪਾਲੀ ਦੀ।
ਹੂੰ ਹੂੰ।
ਬੰਦ ਕਰੀ ਫਿਰਦਾ, ਘੱਟ ਹੀ ਬਹਿੰਦਾ ਦੁਕਾਨ ਤੇ। ਸਵਰਨੇ ਡਾਕਟਰ ਦੇ ਆਉਂਦੇ ਹੁੰਦੇ, ਕਹਿੰਦਾ ਬਿਮਾਰ ਹੋ ਜਾਣਾ, ਨਿੱਕੇ ਹੋ ਜਾਣਾ। ਚਲੋ ਵੀ ਸਵਰਨ ਡਾਕਟਰ ਤੋਂ ਟੀਕਾ ਲਵਾ ਕੇ ਲਿਆਓ।
ਫਿਰ ਪਿੱਛੋਂ ਇੱਧਰ ਆਈ।
ਹੈਂ, ਆ ਬਾਹਲੀ ਭੀੜੀ ਸੀ ਵੀ।
ਹੁਣ ਹੋਰ ਹਾਂ।
ਹਾਂ, ਉਹ ਪਹਿਲਾਂ ਭੀੜੀ ਹੁੰਦੀ ਸੀ, ਇਹ ਬਾਅਦ ਚ ਖੋਲਤੀ ਸੀ, ਖੁੱਲਾ ਕਰਤਾ ਇਹ ਕੰਮ।
ਹੈਂ,
ਤੂੰ ਤਾਂ ਫਿਰ ਬਾਹਲੇ ਟਾਈਮ ਬਾਅਦੋਂ ਆਈ ਆ ਇੱਧਰ ਨੂੰ।
ਮੈਂ ਤਾਂ ਬਾਹਲਾ ਜੁਗੜਿਆਂ ਪਿੱਛੋਂ, ਮੈਨੂੰ ਤਾਂ ਪਤਾ ਹੀ ਨਹੀਂਗਾ।
ਹਾਂ, ਆ ਤਾਂ ਉਹ ਹੁੰਦੀ ਤਾਂ ਪਹਿਲਾਂ ਬਹੁਤ ਭੀੜੀ ਸੀ ਇਹ।
ਬਾਹਲੀ ਭੀੜੀ ਹੁੰਦੀ ਸੀ, ਮਸਾਂ ਲੰਘਿਆ ਜਾਂਦਾ।
ਉਹ ਜਿੱਥੋਂ ਦੀ ਆਪਾਂ ਜਿੱਥੋਂ ਦੀ ਬਣੇ ਆ, ਉਥੋਂ ਦੀ ਤਾਂ ਸਾਈਕਲ ਮਸਾਂ ਲੰਘਦਾ ਹੁੰਦਾ ਸੀ।
ਹਾਂ ਹਾਂ, ਆ ਹੁਣ ਹੀ ਹੋਈ ਆ ਇਹ ਤਾਂ।
ਹੁਣ ਇਹਨਾਂ ਨੇ ਚੌੜੀ ਕਰਤੀ ਇਹ।
ਇੱਥੇ ਛੱਪੜ ਹੁੰਦਾ ਸੀ ਉਹ ਉੱਥੇ, ਛੱਪੜ ਛੁੱਪੜ ਚੱਕ ਤੇ ਸਭ।
ਵਧੀਆ ਦੇ। ਹਾਂ ਯਾਰ, ਜਮਾਂ ਨੇੜੇ ਆ ਜਾਂਦੀ ਆ ਘਰਾਂ ਦੇ।
ਹੂੰ ਹੂੰ ਆ
ਚਾਹ ਪੀ ਲਾ ਉੱਠ ਕੇ।
ਪੈ ਲੈਂਦੇ ਕੋਈ ਨਾ।
ਚਲੋ ਚਲੋ ਚਲੋ। ਪੇਕੇ ਆ ਕੇ ਬਾਹਲੀ ਨੀਂਦ ਆਉਣ ਲੱਗ ਜਾਂਦੀ ਹੈ। ਹੈਂ,
ਉਹ ਮੇਰਾ ਸਿਰ ਨਹੀਂ ਹਟਦਾ।
ਕਿਆ ਹਟਿਆ ਮੇਰੇ?
ਪੇਕੇ ਆ ਕੇ ਨੀਂਦ ਬਾਹਲੀ ਆਉਂਦੀ ਆ ਤੈਨੂੰ?
ਹੂੰ ਹੂੰ
ਹੈਂ, ਪੇਕੇ ਆ ਕੇ ਬਾਹਲੀ ਨੀਂਦ ਆਉਂਦੀ ਹੈ।
ਹਾਂ,
ਮੈਂ ਕਹਿੰਦੀ ਬਾਹਰ ਨੂੰ ਜਾਣਾ ਇਹਨੇ। ਮੈਂ ਗਿਆਨੀ ਦੀ ਭੈਣ ਆ ਪਰਥ ਦੀ। ਉਹ ਕਹਿੰਦਾ ਮੈਂ ਜਾਣਦਾ। ਕਾਠੀ ਕਹਿੰਦਾ ਬਾਅਦ ਚੋਂ ਹਿਸਟਰੀ ਦੱਸਣ ਲੱਗ ਗਈ, ਕਹਿੰਦੀ ਅਸੀਂ ਤਾਂ ਇੱਥੇ ਹੀ ਪੜ੍ਹੀਆਂ, ਇੱਥੇ ਹੀ ਪਲੀਆਂ।
ਆ ਫਿਰ ਮੈਂ ਕਿਹਾ ਤਾਂ ਇੱਥੇ ਬਾਬਾ ਪੜਿਆ ਨਿੱਕੇ ਨਿੱਕੇ ਆ ਹੁਣ।
ਬਾਬਾ ਕਿਹੜਾ ਜਾਣਦਾ ਹੋਊਗਾ ਕਿ ਕਿਹੜਾ ਜਾਣਦਾ?
ਹਾਂ, ਬਾਬੇ ਨੂੰ ਕੀ ਪਤਾ। ਇੱਥੇ 10ਵੀਂ ਲੱਗਦੀ ਹੈ ਮੰਮੀ, ਇੱਥੇ ਵੀ ਬਾਬੇ ਦੇ।
ਮੱਸਿਆ ਆਹ ਦੇਖ ਨਹੀਂ ਹੁੰਦਾ ਦਸਵੀਂ ਗੁਰਦੁਆਰੇ ਦੇਖ
ਅੱਜ ਹਾਂ ਬੁੜੀਆਂ ਜਾਂਦੀਆਂ ਸੀ 10ਵੀਂ।
ਮੈਂ ਦਸਵੀਂ ਆ।
ਅੱਜ 10ਵੀਂ ਵੀ ਹੈ ਨਾ। ਅਸੀਂ ਵੀ ਪਹਿਲਾਂ ਬਾਬੇ ਸ਼ਹੀਦੋਂ ਆਏ ਸੀ।
ਅਸੀਂ ਪਹਿਲਾਂ ਬਾਬਾ
ਕਾਹਦੀਆਂ ਗੱਲਾਂ ਤੋਂ ਗੁੱਸਾ ਚੜਦਾ ਆ?
ਬਾਬਾ ਤੇਰੀਆਂ ਗੱਲਾਂ ਜਿਹੜੇ ਤੂੰ ਕਰਦਾ ਆ ਨਾ ਹੁਣ ਹੋਊਗਾ ਕੁਛ ਤਾਂ ਲੈ ਕੇ ਮੁੜੂ।
ਮੂੰਗਰੇ ਹੋਣਾ ਹੀ ਨਹੀਂ, ਹੋਣਾ ਹੀ ਨਹੀਂ ਮੂੰਗਰੇ, ਦੇਖ ਲਈ, ਕੁਛ ਨਹੀਂ ਹੋਣਾ ਉੱਥੇ, ਕੁਛ ਨਹੀਂ ਹੋਣਾ ਉੱਥੇ। ਜਾਇਆ ਚੰਗਾ।
ਸਭ ਕੁਛ ਹੀ ਆ।
ਇੱਧਰ ਬਾਹਰ ਹੀ ਗਈ ਐ,
ਬਾਹਰ ਨਹੀਂ ਹੋਊਗਾ।
ਚਕਾਤਾ ਲਫਾਫਾ। ਨਾ ਕੀ ਐ ਇੱਥੇ? ਕੁਛ ਨਹੀਂ, ਕਿੱਥੇ ਮੂੰਗਰੇ ਵਾਲੇ?
ਅੱਛਾ ਤਾਂ ਬਾਹਲੇ ਸਮੁੰਦਰੇ ਪੁੱਛ ਲੈ
ਮੈਂ ਕਿਹਾ ਤਾਂ ਸੀਗਾ ਸਭ ਕੁਝ ਚੱਕਤਾ, ਇੰਨਾ ਟਾਈਮ ਕਿੱਥੇ ਮੂੰਗਰੇ ਰਹਿੰਦੇ ਆ? ਲੈ
ਵੇ ਜਾ ਤੂੰ ਮੂਹਰੇ ਨੰਦੋਈਆ।
ਲੈ ਲਾ ਲਾ ਮੂੰਗਰੇ, ਪੱਲੀ ਪੁੱਲੀ ਲੈ ਕੇ ਆਈਏ। ਲਫਾਫੇ ਨਾਲ ਤਾਂ ਹੁਣ ਸਰਨਾ ਨਹੀਂ, ਮੂੰਗਰੇ ਵਾਲੇ ਆ। ਹੂੰ ਯਾਰ
ਉਹ ਦੂਜੇ ਨੂੰ ਤਾਂ ਉਹਨੇ ਪਾਣੀ ਨਹੀਂ ਲਾਇਆ।
ਬਾਹਰ ਤਾਂ ਮੈਂ ਜਾਣਾ, ਫੋਟੋ ਤੂੰ ਕਰਾਈ ਜਾਨੀ ਐ ਮਾਮੀ ਨਾਲ।
ਹੈਂ,
ਹੈਂ,
ਹੁਣ ਵਾਲੀ ਮੰਮੀ ਨੂੰ ਫੜਾ ਦੇ, ਖਿੱਚ ਲੂਗੀ।
ਮੈਂ ਬਾਹਰ ਤਾਂ ਮੈਂ ਜਾਣਾ, ਫੋਟੋਆਂ ਤੂੰ ਕਰਾਈ ਜਾਨੀ ਐ ਮਾਮੀ ਨਾਲ।
ਤੂੰ ਖਿੱਚ ਲਾ ਦੇ ਨਾਲ ਹੀ ਆਪ ਹੀ ਆਏ ਜੇ ਕਰਕੇ
ਹਾਂ ਆਹੋ, ਚੱਲ ਆਏ ਜੇ ਕਰਕੇ।
ਵਿਚਾਲੇ ਖੜ ਜਾ, ਤੂੰ ਵਿਚਾਲੇ ਖੜ ਜਾ।
ਵਾਹ, ਮੈਂ ਵਿਚਾਲੇ ਖੜ ਕੇ। ਚਲੋ ਜੀ। ਉਹ ਨਹੀਂ ਮਾਮੀ, ਉਹ ਮੰਨੀ ਹੁੰਦੀ ਹੈ।
ਲੈ ਫੜ, ਲੈ ਫੜ, ਕੋਈ ਨੀ, ਲੈ ਫੜ ਤੂੰ, ਕੋਈ ਨਾ।
ਉਹ ਨਾ ਠੀਕ ਆ ਮੰਮੀ, ਚੰਗਾ, ਓਕੇ, ਚਲੋ
ਚੰਗਾ ਚੰਗਾ ਬਈ ਚੰਗਾ।
ਵਿਆਹ ਤੋਂ
ਹਾਂ।
ਓਕੇ, ਫੋਨ ਲਾਉਂ ਜਾ ਕੇ।
ਪਹਿਲਾਂ
ਲਾ ਲਈ, ਭੁੱਲ ਹੀ ਜਾਣਾ ਮੁੜ ਕੇ ਆਪਾਂ।
ਨਹੀਂ ਨਹੀਂ, ਲਾਉਂਗਾ ਫੋਨ ਜਾ ਕੇ।
ਨਹੀਂ ਲਾਊਗਾ ਫੋਨ ਕਿਵੇਂ ਨੇ
ਓਕੇ ਓਕੇ। ਦੇਖ ਲਾ ਦੁੱਧ ਵਾਲੀਆਂ ਗੱਡੀਆਂ ਦੇ ਹਾਲ, ਉਹ ਢੱਕਣ ਤਾਣ ਲਾ ਜਮਾਂ ਖੁੱਲਾ ਵਾ ਗੱਡੀ ਦਾ, ਚਾਹੇ ਕੁਛ ਪਈ ਜਾਵੇ, ਮੈਟ ਇੰਨਾ ਉੱਡ ਉੱਡ ਪੈਂਦਾ। ਇਹੀ ਪੈਟਕਾਂ ਦੇ ਵਿੱਚ ਪੈਕ ਹੋ ਕੇ ਆਉਣਾ ਦੁੱਧ,
ਹੂੰ।
ਇਹੀ ਫਿਰ ਮਿਲਣਾ ਆਪਾਂ ਨੂੰ ਪੀਣ ਨੂੰ। ਲੈ ਦੇਖ ਲੈ, ਲੈ ਇਹ ਸਫਾਈ ਆ ਆਪਣੀ, ਸਾਰਾ ਢੱਕਣ ਖੁੱਲਾ ਵਾ ਤਾਂ ਤੋਂ ਕਿਆ ਵਾ, ਕੁਛ ਵੀ ਵੜ ਸਕਦਾ ਉਹ ਚ।
ਜਮਾ।
ਮੈਟ ਜਿਹੜਾ ਪੈਂਦਾ ਉਹ ਤਾਂ ਵੱਖਰਾ ਹੀ ਆ ਕੰਮ।
ਲਓ ਜੀ, ਨਾਨਕਿਆਂ ਤੋਂ ਵਾਪਸੀ ਤੋਂ ਉਪਰੰਤ ਆਪਾਂ ਪਹੁੰਚੇ ਹਾਂ ਗੁਰਦੁਆਰਾ ਮਹਿਦੀਆਣਾ ਸਾਹਿਬ, ਜਿੱਥੇ ਕਿ ਆਪਣਾ ਸਿੱਖ ਇਤਿਹਾਸ ਪੂਰਾ ਦਰਸਾਇਆ ਗਿਆ ਵੀ ਆਪਣੇ ਸਿੱਖਾਂ ਨਾਲ ਕਿਵੇਂ ਕਿਵੇਂ ਕੀ ਕੀ ਹੋਇਆ ਤੇ ਕਿਹੜੇ ਕਿਹੜੇ ਸੂਰਵੀਰ ਯੋਧਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਸਾਰਾ ਇੱਥੇ ਦਰਸਾਇਆ ਗਿਆ।
ਦੇਖ ਮੱਛੀਆਂ।
ਪਾਣੀ ਪੀਂਦੀਆਂ।
ਹੂੰ।
क्या हुआ, चुप चुप बैठी हो
ਹੂੰ।
हैं?
ਕੁਛ ਨਹੀਂ ਹੋਇਆ ਤਾਂ।
ਕੀ ਹੋ ਗਿਆ?
ਦਿਲ ਜਿਹਾ ਨੂੰ ਵਾੜ ਪੈਂਦੀ ਆ।
ਕਿਉਂ,
ਹੂੰ।
ਕਾਹਤੋਂ?
ਪਤਾ ਹੀ
ਬਾਹਰ ਕਾਹਤੋਂ ਪੈਂਦੀ ਹੈ ਦਿਲ ਨੂੰ? ਹੈਂ?
ਉਹੀ ਵਾੜ ਜਿਹੀ ਪਈ ਜਾਂਦੀ ਆ।
ਫਿਰ ਤੂੰ ਮੈਨੂੰ ਚੇਤੇ ਕਰਿਆ ਕਰੇਂਗੀ?
ਹੂੰ ਹੂੰ
ਹੈਂ? ਫਿਰ ਤੂੰ ਮੈਨੂੰ ਚੇਤੇ ਕਰਿਆ ਕਰੇਂਗੀ? ਹੁਣ ਰੋਈ ਜੇ ਨਾ ਜਾਂਦੀ ਹੋਈ ਐਵੇਂ, ਫਿਰ ਮੈਨੂੰ ਵੀ ਦਿਲ ਜਾ ਕਾਲਾ, ਮੇਰਾ ਵੀ ਇੰਨੀ ਜੀ ਲੱਗਣਾ ਫਿਰ। ਓ ਰੋਈ ਨਾ ਹੁਣ ਜਾਂਦੀ ਹੋਈ, ਫਿਰ ਮੇਰਾ ਵੀ ਨਹੀਂ ਮਨ ਜਿਹਾ ਨਹੀਂ ਖੜਦਾ ਐਵੇਂ। ਓ
ਹੂੰ
ਓ ਇਹ ਉਹ ਮੰਮੀ ਹੈ, ਇਹ ਮੰਮੀ ਹੈ, ਮੰਮੀ ਹੈ, ਮੰਮੀ। ਵੀਡੀਓ ਕਾਲ ਕਰਿਆ ਕਰਾਂਗੇ। ਵੀਡੀਓ ਕਾਲ ਕਰਕੇ ਫਿਰ ਗੱਲਾਂ ਕਰਿਆ ਕਰਾਂਗੇ।
ਹੂੰ
ਹੈਂ? ਫੋਨ ਤੇ ਵੀਡੀਓ ਕਾਲ ਕਰਿਆ ਕਰਾਂਗੇ। ਆਏ ਉੱਧਰ ਜਾ ਕੇ ਨਾ ਮੇਰਾ ਵੀ ਨਹੀਂ ਜੀ ਲੱਗਣਾ,
ਹੂੰ
ਜੀ ਨਹੀਂ ਲੱਗਣਾ।
ਹੂੰ।
ਇੱਥੋਂ ਵਾਲੇ ਨਜ਼ਾਰੇ ਨਹੀਂ ਮਿਲਣੇ ਉੱਥੇ ਜਾ ਕੇ। ਹੈਂ?
ਨਾ।
ਇੱਥੇ ਤਾਂ ਹੁਣ 12 ਵਜੇ ਉੱਠੀਦਾ ਸੀ, 12 ਵਜੇ ਸੌਂਈਦਾ ਸੀ, ਉੱਥੇ ਜਾ ਕੇ ਤਾਂ ਸਿਸਟਮ ਚੇਂਜ ਹੋ ਜਾਣੇ ਆ।
ਹੋਰ।
ਸਾਰੇ ਨੇ ਘੁਲਦਾ ਜਾਊ।
ਸਾਰਿਆਂ ਨੂੰ ਤਾਂ ਬੜਿਆ ਬੜਿਆ ਕੇ ਰੱਖਣਾ ਪੈਣਾ। ਉਹਦਾ ਬਾਹਲਾ ਤੰਗ ਕਰਦਾ ਜਹਾਜ਼ 'ਚ ਤਾਂ, ਉਹ ਬਾਹਲਾ ਤੰਗ ਕਰੂ।
ਧਨੀਆ ਭੋਰਾ ਵੀ।
ਹਾਂ, ਇਹ ਕੁਛ ਨਾ ਕੁਛ ਲੈ ਕੇ ਹੀ ਆਉਂਦੀ ਆ ਫਿਰ ਜਦੋਂ ਜਾਂਦੀ ਆ।
ਫਿਰ ਮੈਂ ਕਿਹੜਾ ਕਿਸੇ ਦੇ ਵੀ ਆਉਣੀ ਆ, ਆਪਦੇ ਪੇਕਿਆਂ ਤੋਂ ਵੀ ਆਉਣੀ ਆ।
ਹੂੰ।
ਹਾਂ।